ਨਮਸਕਾਰ, aone Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਕੀ ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ। ਪਿਛਲੇ ਦਿਨੀ ਜੋ ਇੱਕ ਮਾਮਲਾ rajpura ਤੋਂ ਸਾਹਮਣੇ ਆਇਆ ਸੀਗਾ, ਦਿਨੇਸ਼ ਹਸਪੀਟਲ ਤੋਂ ਇੱਕ ਬੱਚੇ ਦੀ ਮੌਤ ਦਾ ਮਾਮਲਾ ਜੋ ਸਾਹਮਣੇ ਆਇਆ ਸੀਗਾ, ਉਸ ਸੰਬੰਧ ਵਿੱਚ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰਿਹਾ ਤੇ ਪੁਲਿਸ ਨੇ ਵੀ ਉਹਨਾਂ ਤੇ ਜੋ ਹੈ ਕੰਟਰੋਲ ਰੱਖਿਆ, ਲੇਕਿਨ ਉਸਦੇ ਬੱਚੇ ਦੀ ਮੌਤ ਤੋਂ ਬਾਅਦ ਪੂਰੇ ਕਿਸਾਨ ਜਥੇਬੰਦੀਆਂ ਉਸ ਬੱਚੇ ਦੇ ਮਾਤਾ-ਪਿਤਾ ਨਾਲ ਸੀਗੀਆਂ ਤੇ ਡਾਕਟਰ ਦੇ ਵਿਰੋਧ ਵਿੱਚ ਲਗਾਤਾਰ ਸੀ, ਕਿਉਂਕਿ ਡਾਕਟਰ ਨੂੰ ਜਦੋਂ ਉਹ ਮਿਲਣ ਗਏ ਤਾਂ ਉਸ ਤੋਂ ਬਾਅਦ ਡਾਕਟਰ ਦਿਨੇਸ਼ ਨੇ ਜੋ ਹੈ ਗਾਲੀ ਗਲੋਚ ਵੀ ਕੀਤੀ ਤੇ ਉਹਨਾਂ ਨੂੰ ਅਪਸ਼ਬਦਾਂ ਦੀ ਵਰਤੋਂ ਵੀ ਕੀਤੀ। ਇਸ ਸੰਬੰਧ ਵਿੱਚ ਕਿਸਾਨ ਜਥੇਬੰਦੀਆਂ ਤੇ ਜੋ ਬੱਚੇ ਦੇ ਮਾਤਾ-ਪਿਤਾ ਸੀ ਤੇ ਰਿਸ਼ਤੇਦਾਰ ਸੀ, ਉਹਨਾਂ ਵੱਲੋਂ ਅੱਜ ਦੇ ਦਿਨ ਇੱਕ ਪ੍ਰੋਟੈਸਟ ਕੀਤਾ ਜਾਣਾ ਸੀਗਾ। ਉਸ ਵਿੱਚ ਉਹਨਾਂ ਨੇ ਮੰਗ ਰੱਖੀ ਕਿ ਡਾਕਟਰ ਦਿਨੇਸ਼ ਉੱਤੇ ਕਾਰਵਾਈ ਕਰਦੇ ਹੋਏ ਉਹਨਾਂ ਉੱਤੇ ਜੋ ਹੈ ਪਰਚਾ ਦਰਜ ਕੀਤਾ ਜਾਵੇ। ਇਸ ਸੰਬੰਧ ਵਿੱਚ ਜੋ ਹੈ ਅੱਜ ਪੁਲਿਸ ਨੇ ਕਾਰਵਾਈ ਕਰਦੇ ਹੋਇਆਂ ਉਹਨਾਂ ਉੱਤੇ FIR number 204 ਦਰਜ ਕਰ ਦਿੱਤੀ ਹੈ ਤੇ BNS ਦੀ ਜੋ ਧਾਰਾਵਾਂ ਨੇ 109 ਤੇ 296 ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਗਿਆ ਹੈ।
ਇਹ ਨਹੀਂ ਨਹੀਂ ਭਾਈ ਯਾਰ, ਤੇਰੀ ਜਾਨ ਆ ਗਿਆ, ਬਦਮਾਸ਼ ਹੈ। ਬੁਲਾ ਬਾਹਰ ਆ ਡਾਕਟਰ ਨੂੰ, ਕਹਾ ਬਾਹਰ। ਤੈਨੂੰ ਬਦਮਾਸ਼ੀ ਦੱਸੀਏ ਰਾਜਪੁਰ ਚ ਹੁੰਦੀ ਕੀ ਹੈ। ਤੈਨੂੰ ਇੱਕ ਘੰਟੇ 'ਚ ਪਤਲਾ ਨਾ ਕਰਤਾ 10 ਕਿਲੋ ਦਾ, ਪਰਵਾਨਾ ਨਾ ਕਹੀਂ ਧੂ ਧੂ ਕੇ ਲੈ ਕੇ ਜਾਊਂਗਾ। ਆ ਬਣਾ ਲਓ ਵੀਡੀਓ ਬਣਾਓ, ਸ਼ਰੇਆਮ ਕਹਿ ਰਿਹਾ ਸ਼ਰੇਆਮ। ਰਾਜਪੁਰ 'ਚ ਜਿੱਥੇ ਮਿਲ ਗਿਆ, ਜਿਹੜੀ ਜਗ੍ਹਾ ਟੱਕਰ ਗਿਆ, ਪਰਚਾ 307 ਲਵਾ ਹੋ ਜੂ, 452 ਲੱਗ ਜੂ, ਹੋਰ ਕੀ ਹੋ ਜੂ। ਮੈਨੂੰ ਫਾਇਰ ਟੰਗ ਦੂ ਪੁਲਿਸ ਹੈ, ਪਰ ਜਿੱਥੇ ਟੱਕਰ ਗਿਆ ਤੈਨੂੰ ਦੱਸ ਦੂੰ ਕਿ ਗਾਲਾਂ ਕਿਵੇਂ ਕੱਢੀ ਦੀਆਂ ਨੇ, ਡਾਕਟਰ ਬਣ ਕੇ ਗਾਲਾਂ ਕਿਵੇਂ ਕੱਢੀ ਦੀਆਂ ਨੇ। ਬਦਮਾਸ਼ੀ ਕਰਦਾ ਹੈ, ਬਦਮਾਸ਼ ਹੋ ਗਿਆ ਸਾਨੀ ਬਦਮਾਸ਼, ਇਹ ਬਦਮਾਸ਼ ਹੈ ਯਾਰ, ਬਦਮਾਸ਼ ਹੈ ਰਾਜਪੁਰੇ ਦਾ। ਤੇਰੇ ਬੜੇ ਕੇਸ ਹੁੰਦੇ ਮੇਰੇ ਕੋਲ, ਮੈਂ ਫੇਰ ਸ਼ਰਮ ਕਰਦਾ, ਮੈਂ ਸ਼ਰਮ ਕਰਦਾ, ਮੈਂ ਚੁੱਪ ਰਹਿਣਾ। ਇੱਕੋ ਹਸਪਤਾਲ ਹੈ ਨਿਆਣਿਆਂ ਦਾ, ਫਿਰ ਕਾਹਨੂੰ ਇਹ ਠੱਗੀ ਕਰਦਾ।
ਕਹਿੰਦੇ ਮੈਂਟਲ ਹੈ। ਮੈਂਟਲ ਹੈ ਤੇ ਫਿਰ ਇਹਨੂੰ ਹਸਪਤਾਲ ਕਿਉਂ ਦੇਣਾ?
ਨਾ ਨਾ ਕੋਈ ਨਹੀਂ, ਕਰੋ ਤੁਸੀਂ ਕਾਰਵਾਈ, ਪੁਲਿਸ ਕਰੇ ਕਾਰਵਾਈ, ਅਸੀਂ ਚੁੱਪ ਆ। ਪੁਲਿਸ ਕਰੇ ਕਾਰਵਾਈ, ਪੁਲਿਸ ਕਾਰਵਾਈ ਕਰੇਗੀ, ਅਸੀਂ ਚੁੱਪ ਆ, ਅਸੀਂ ਚੁੱਪ ਆ। ਪੁਲਿਸ ਕਾਰਵਾਈ ਨਾ ਕਰੇਗੀ, ਲਾ ਤਾਲਾ ਨਾ ਲਵਾਇਆ ਹਸਪਤਾਲ ਨੂੰ, ਮੈਨੂੰ ਪਰਵਾਨਾ ਨਾ ਕਿਹਾ ਤੁਸੀਂ।
ਦਰੀਆਂ ਮੰਗਾ ਲਓ ਯਾਰ, ਦਰੀਆਂ
ਨਹੀਂ ਲੱਗਦੀ ਜਦ ਤੱਕ ਹਸਪੀਟਲ ਨੂੰ ਤਾਲਾ ਨਹੀਂ ਲੱਗਦਾ, ਜਦ ਤੱਕ।
ਗਿਆ, ਠੀਕ ਹੈ ਨਾ? ਉਹਦੇ ਲਈ ਅਸੀਂ, ਮੈਂ ਡਾਕਟਰ ਸਾਹਿਬ, ਅਸੀਂ ਨਹੀਂ ਫੀਲ ਸਹੀ ਸਹੀ ਕਰ ਰਹੇ। ਬੱਚਾ ਗਿਆ, ਅਸੀਂ ਮਾਫੀ ਮੰਗਦੇ ਹਾਂ। ਜੇ ਬਾਹਰ ਅਸੀਂ ਕੁਝ ਗਲਤ ਸੁਣਿਆ ਕਹਿਤਾ, ਚਲੋ ਉਹਦੇ ਲਈ ਵੀ ਮੈਂ ਡਾਕਟਰ ਸਾਹਿਬ ਵੱਲੋਂ ਮਾਫੀ ਮੰਗਦੀ ਹਾਂ। ਜਿਹੜਾ ਇਹ ਬੱਚਾ ਹੈ, ਇਹਦੇ ਲਈ ਬਹੁਤ ਇਹਦਾ ਦਿਲੋਂ ਇਲਾਜ ਹੋਇਆ। ਇਹ ਬੱਚਾ 10 ਡੇਜ਼ ਰਹਿ ਕੇ ਡਿਸਚਾਰਜ ਹੋ ਕੇ ਘਰੇ ਗਿਆ ਸੀ।
ਬਿਲਕੁਲ। ਉਸ ਤੋਂ ਬਾਅਦ ਬੱਚਾ ਦੁਬਾਰਾ ਵਾਪਿਸ ਆਇਆ। ਕਿਉਂ ਆਇਆ? ਕਿਉਂਕਿ ਇਹਨੂੰ ਦੁੱਧ ਵਗੈਰਾ ਫੀਡਿੰਗ 'ਚ ਸਾਨੂੰ ਨਹੀਂ ਪਤਾ ਕਿਆ ਪ੍ਰੋਬਲਮ ਹੋਈ। ਜਦੋਂ ਬੱਚਾ ਸੈਕਿੰਡ ਟਾਈਮ ਆਇਆ, ਬੱਚੇ ਨੂੰ ਕੁਝ ਡਾਈਜੈਸਟ ਨਹੀਂ ਸੀ ਹੋ ਰਿਹਾ, ਗ੍ਰੀਨ ਪੋਟੀ ਆ ਰਹੀ ਸੀ, ਵੋਮਿਟਿੰਗ ਡੇਲੀ। ਸਾਡੇ ਕੋਲ ਹਰ ਚੀਜ਼ ਦੀ ਅੰਦਰ ਕੁਝ ਰਿਕਾਰਡਿੰਗ ਹੈ। ਇਹ ਨਹੀਂ ਹੈ ਕਿ ਇਹ ਬੱਚਾ ਕੰਟੀਨਿਊਸਲੀ ਸਾਡੇ ਕੋਲ ਰਿਹਾ, 22 ਦਿਨ ਹੋ ਗਏ, ਬੱਚਾ ਇੱਕਦਮ ਉਹ ਚਲੇ ਗਿਆ। ਉਹ ਡੇਲੀ ਕੱਲ ਵੀ ਕਿਹਾ ਗਿਆ ਸੀ, ਪਰਸੋਂ ਵੀ ਕਿਹਾ ਗਿਆ ਸੀ। ਬੱਚੇ ਦੀ ਸੀਆਰਪੀ, ਬੱਚੇ ਦੇ ਰਿਪੋਰਟਸ ਸਾਰੀਆਂ ਹੀ। ਪਹਿਲਾਂ ਬੱਚਾ ਡਿਸਚਾਰਜ ਹੋ ਕੇ ਗਿਆ। ਤੁਸੀਂ ਸੁਣੋ ਤਾਂ ਸਹੀ, ਬੱਚਾ ਡਿਸਚਾਰਜ ਹੋ ਕੇ ਕਿਉਂ ਜਾਊ ਜੇ ਬੱਚਾ ਠੀਕ ਹੋ? ਬੱਚਾ ਘਰ ਰਹਿ ਕੇ ਆਇਆ।
ਕਦੋਂ ਡਿਸਚਾਰਜ ਕਦੋਂ ਹੋਇਆ ਬੱਚਾ?
ਥੋੜੇ ਦਿਨ ਪਹਿਲਾਂ ਹੋਇਆ, ਡੇਟ ਐਗਜ਼ੈਕਟ ਮੈਂ ਦੱਸ ਦਿੰਦੀ ਹਾਂ ਕਦੋਂ ਹੋਇਆ। ਉਸ ਤੋਂ ਬਾਅਦ
3-4 ਦਿਨ ਪਹਿਲਾਂ ਡਿਸਚਾਰਜ ਹੋ ਗਿਆ।
ਸਰ, ਇੱਕ ਮਹੀਨੇ ਦਾ ਬੱਚਾ 2 ਦਿਨ ਘਰੇ ਰਿਹਾ।
ਇੱਕ ਸੈਕਿੰਡ, ਪਹਿਲਾਂ ਇਹਨਾਂ ਦੀ ਗੱਲ ਸੁਣ ਲਈਏ।
ਇਹਨਾਂ ਨੂੰ ਬੋਲਣ ਦਿਓ।
ਪਹਿਲਾਂ ਇਹਨਾਂ ਦੀ ਗੱਲ ਸੁਣ ਤੁਹਾਡੇ
ਉਹਨਾਂ ਨੂੰ ਬੋਲਣ ਦਿਓ, ਫਿਰ ਤੁਸੀਂ ਬੋਲੋ।
ਇਹ ਬੱਚਾ ਗਿਆ, ਠੀਕ ਹੋ ਕੇ ਗਿਆ, ਪ੍ਰਾਈਵੇਟ ਰੂਮ ਚ ਰਿਹਾ ਹੈ, ਬਿਲਕੁਲ ਠੀਕ ਹੋ ਕੇ ਗਿਆ।
ਕੋਲ ਦੁਬਾਰਾ ਕਦੋਂ ਆਇਆ?
ਮਦਰ ਨੇ ਵੀ ਦੇਖੋ, ਪੇਰੈਂਟਸ ਵੀ ਠੀਕ ਹੈ ਵਿਚਾਰੇ, ਕੇਅਰਿੰਗ ਹੈ, ਨਾਨੀ ਵੀ ਅੱਛੀ ਹੈ, ਨੇ ਪੂਰੀ ਕੇਅਰ ਕੀਤੀ ਹੈ, ਇਹਨਾਂ ਨੇ ਹਰ ਚੀਜ਼ ਇੰਸਟਰਕਸ਼ਨਸ ਫੋਲੋ ਕੀਤੀ ਹੈ। ਲੇਕਿਨ ਕੀ ਸੀ, ਬੱਚੇ ਨੂੰ ਜ਼ਿਆਦਾ ਫੀਡਿੰਗ 'ਚ ਕੋਈ ਦਿੱਕਤ ਆਈ। ਬੱਚਾ ਜੋ ਸਾਡੇ ਕੋਲ ਦੁਬਾਰਾ ਆਇਆ, ਬੱਚੇ ਦੀ ਕੰਡੀਸ਼ਨ
ਕਦੋਂ ਆਇਆ ਡਾਕਟਰ ਸਾਹਿਬ?
ਕਦੋਂ ਆਇਆ?
ਉਹ ਐਗਜ਼ੈਕਟ ਡੇਟ ਦੱਸ ਦਿੰਦੇ ਦੇਖੋ, ਆਪਣੇ ਮੂੰਹ ਹਾਂ, 6 ਦਿਨ ਹੋ ਗਏ।
3-4 ਦਿਨ।
6 ਦਿਨ ਤੋਂ ਬੱਚਾ ਇੱਥੇ ਸੀਗਾ।
ਬੱਚਾ ਠੀਕ ਹੋ ਗਿਆ।
ਫਿਰ ਜਦ ਮੈਮ ਇਹ ਜਦ ਠੀਕ ਨਹੀਂ ਹੋ ਰਿਹਾ, ਤੁਸੀਂ ਰੈਫਰ ਕਰ ਦੋਗੇ?
ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਭਾਈ ਤੁਸੀਂ ਬੱਚਾ ਲੈ ਕੇ ਜਾਣਾ, ਲੈ ਜਾਓ, ਬੱਚਾ ਢਿੱਲਾ। ਇਹ ਕਹਿੰਦੇ ਨਹੀਂ ਮੈਡਮ, ਸਾਰੇ ਪਿੰਡ ਦੇ ਕਹਿੰਦੇ ਤੁਸੀਂ ਬੱਚਾ ਠੀਕ ਕਰੋਗੇ, ਪਹਿਲਾਂ ਵੀ ਸਾਡੇ ਬੱਚੇ ਇਹਨਾਂ ਦੇ ਠੀਕ ਹੋ ਕੇ ਜਾਂਦੇ ਆ। ਮਨਵੀਰ ਕਿੱਥੇ ਹੈ ਇਹਨਾਂ ਵਿੱਚੋਂ?
ਰੈਫਰ ਹੋ ਕੇ ਹੀ ਆਇਆ।
ਮਨਵੀਰ ਕਿਹੜਾ? ਉਹ ਜਿਹੜਾ ਬੱਚਾ ਲੈ ਕੇ ਆਉਂਦੇ, ਕਿੱਥੇ ਆ? ਮਨਵੀਰ ਨੂੰ ਬੁਲਾਓ ਪਲੀਜ਼, ਜਿਨ੍ਹਾਂ ਦਾ ਬੱਚਾ ਹੈ।
ਫਾਦਰ।
ਹਾਂ, ਮਨਵੀਰ ਚਾਚੂ ਹੈ ਜਿਹੜੇ, ਉਹੀ ਤਾਂ ਬੱਚਾ ਲੈ ਕੇ ਆਏ ਸੀ ਸਾਡੇ ਕੋਲ, ਕਹਿੰਦੇ ਸਾਡਾ ਬੱਚਾ ਠੀਕ ਹੋ ਕੇ ਜਾਂਦਾ ਮੈਡਮ, ਤੁਸੀਂ ਪਲੀਜ਼।
ਬਾਕੀ ਪਿੱਛੇ ਹੋ ਜਾਓ ਯਾਰ ਥੋੜਾ।
ਜਿਹੜੇ ਪੇਸ਼ੈਂਟ ਹੈ
ਬਾਕੀ ਪਿੱਛੇ ਹੋ ਜਾਓ।
ਨਾਮ ਹੈ ਜੀ ਤੁਹਾਡਾ?
ਅਮਰੀਕ ਸਿੰਘ ਹੈ ਜੀ।
ਆ ਦਿਨੇਸ਼ ਹਸਪਤਾਲ ਦੇ ਬਾਹਰ ਅੱਜ ਖੜੇ ਹੋ, ਕੀ ਸਮੱਸਿਆ ਆ ਗਈ ਹੈ? ਤੁਸੀਂ ਕੱਟ ਕਰਿਆ ਹੋਇਆ
ਗਹਿਣੇ ਸਰ ਥੱਕਿਆ ਨਹੀਂ ਫੜਿਆ।
ਇਹਨਾਂ ਨੇ ਸਾਡਾ ਬੱਚਾ ਮਾਰਤਾ ਜੀ ਰਾਤ ਦਾ।
ਤੁਹਾਡਾ ਬੱਚਾ ਇੱਥੇ ਇਲਾਜ ਦੌਰਾਨ ਸੀਗਾ?
ਹਾਂਜੀ, ਇੱਕ ਮਹੀਨਾ ਇੱਥੇ ਰੱਖਿਆ ਸੀ।
ਕਿੰਨੇ ਮਹੀਨੇ ਦਾ ਬੱਚਾ ਤੁਹਾਡਾ?
ਮਹੀਨੇ ਦਾ ਇੱਥੇ ਹੀ ਜਿੰਦਾ ਪੈਦਾ ਹੋਇਆ, ਇੱਥੇ ਹੀ ਛੱਡ ਗਏ ਜੀ।
ਠੀਕ ਹੈ।
ਡਿਲੀਵਰੀ ਕਿੱਥੇ ਹੋਈ ਸੀ?
ਡੇਰਾ ਬਸੀ ਹੋਈ ਸੀ, ਨੋਰਮਲ ਡਿਲੀਵਰੀ ਹੈ ਜੀ।
ਅੱਛਾ।
ਡਿਲੀਵਰੀ ਨੋਰਮਲ ਹੈ, ਬਸ ਲੈ ਕੇ ਆਏ, ਦਾਖਲ ਕਰ ਲਿਆ।
ਕੀ ਦਿੱਕਤ ਸੀ ਜੇ ਲੈ ਕੇ ਆਏ ਸੀ?
ਕੁਛ ਨਹੀਂ ਜੀ, ਇਨਫੈਕਸ਼ਨ ਜੀ ਥੋੜੀ ਜੀ।
ਡਾਕਟਰ ਨੇ ਰੈਫਰ ਕੀਤਾ ਸੀ?
ਹਾਂਜੀ।
ਕੀ ਕਹਿੰਦੇ ਸੀ ਡਾਕਟਰ?
ਆਦਮੀ ਬੱਚਿਆਂ ਨੂੰ ਦਿਖਾ ਲਓ।
ਤੁਸੀਂ ਇੱਥੋਂ ਫਿਰ ਬੱਚੇ ਨੂੰ ਲੈ ਕੇ ਵੀ ਗਏ ਸੀ ਵਾਪਸ?
ਇੱਕ ਵਾਰ
ਇੱਕ ਦਿਨ, ਇੱਕੋ ਦਿਨ ਲੈ ਗਏ ਆ, ਅਗਲੇ ਦਿਨ ਫਿਰ ਆ ਗਏ ਜੀ।
ਕਿੱਥੇ ਲੈ ਗਏ ਸੀ?
ਘਰ ਹੀ ਲੈ ਗਏ ਜੀ, ਅਗਲੇ ਦਿਨ ਆ ਗਏ ਜੀ।
ਉਹ ਵੀ ਸਾਡਾ ਮਨ ਕਲੀਅਰ ਨਹੀਂ ਹੈਗਾ, ਉਹਨਾਂ ਨੂੰ ਨਹੀਂ ਪਤਾ ਭਾਜੀ, ਉਹ ਕੰਮ ਦੇ ਸੀ। ਸਾਡਾ ਮਨ ਕਲੀਅਰ ਨਹੀਂ, ਇਹਨਾਂ ਨੇ ਧੱਕੇ ਨਾਲ ਬੱਚਾ ਦਿੱਤਾ ਹੈ।
ਕੀ ਲੱਗਦੇ ਹੋ ਬੱਚੇ?
ਮੈਂ ਗੁੜੀਆ ਨਾ ਜਿਹਦੇ ਘਰ ਬੱਚਾ ਹੋਇਆ ਉਹਦਾ ਚਾਚਾ।
ਠੀਕ ਹੈ ਜੀ।
ਸਾਡਾ ਮਨ ਨਹੀਂ ਸੀ, ਸਾਨੂੰ ਬੱਚਾ ਸਹੀ ਵੀ ਨਹੀਂ ਲੱਗਦਾ, ਬਟ ਇਹਨਾਂ ਨੇ ਫਿਰ ਵੀ ਕਿਉਂਕਿ 8 10 10 15 ਦਿਨ ਰੱਖਣ ਤੋਂ ਬਾਅਦ ਇਹਨਾਂ ਨੇ ਪੈਸੇ ਲਏ। ਪੈਸੇ ਲੈਣ ਤੋਂ ਬਾਅਦ ਇਹਨਾਂ ਦੇ ਮਨ ਨੂੰ ਤਸੱਲੀ ਨਾ ਹੋਈ ਵੀ ਚਲੋ ਇੱਕ ਵਾਰੀ ਬੱਚਾ ਘਰ ਭੇਜੋ, ਅਗਲੇ ਦੇ ਮਨ ਨੂੰ ਤਸੱਲੀ ਹੋ ਜਾਏਗੀ, ਉਹਨਾਂ ਦੇ ਇੰਨੇ ਪੈਸੇ ਲੱਗ ਗਏ ਨੇ। ਇਹਨਾਂ ਨੇ ਧੱਕੇ ਨਾਲ ਸਾਨੂੰ ਬੱਚਾ ਦਿੱਤਾ, ਅਸੀਂ ਲੈ ਗਏ ਆ, ਪੈਸੇ ਲੈ ਗਏ ਆ, ਅਸੀਂ ਬੱਚਾ ਲੈ ਗਏ ਆ। ਸਾਨੂੰ ਪਤਾ ਲੱਗਿਆ ਵੀ ਬੱਚਾ ਇੱਥੇ ਵੀ ਨਹੀਂ ਠੀਕ, ਅਸੀਂ ਘਰੇ ਵੀ ਦੇਖਿਆ, ਬੱਚਾ ਸਾਡੇ ਕੋਲ ਰਿਹਾ 5-4 ਦਿਨ ਅਸੀਂ ਰੱਖਿਆ, ਜੋ ਜ਼ੋਰ ਜ਼ਬਰਦਸਤੀ ਨਾਲ ਅਸੀਂ ਬੱਚਾ ਰੱਖਿਆ, ਸਾਨੂੰ ਬੱਚਾ ਨਹੀਂ ਸਹੀ ਲੱਗਾ, ਅਸੀਂ ਫੇਰ ਦੁਬਾਰੇ ਇੱਥੇ ਆ ਗਏ ਆ।
ਬੱਚਾ 2 ਦਿਨ ਰੱਖਿਆ ਜਾਂ 5 ਦਿਨ ਰੱਖਿਆ?
2 ਦਿਨ ਹੀ ਜੀ।
2-3 ਦਿਨ ਹੀ।
ਘਰ ਕਿੰਨੇ ਦਿਨ ਰੱਖਿਆ?
ਸਾਰਾ ਕੀ ਹੋਇਆ ਜੀ, ਬੱਚਾ 17 ਤਰੀਕ 17 ਜੁਲਾਈ ਨੂੰ ਹੋਇਆ ਬੱਚਾ ਜੀ।
2 ਦਿਨ।
17 ਜੁਲਾਈ ਤੋਂ ਬਾਅਦ ਇਹ ਬੱਚਾ ਜਿਹੜਾ ਨਾਰਮਲ ਡਿਲੀਵਰੀ ਹੋਈ ਡੇਰਾਬੱਸੀ, ਉਹ ਡਿਲੀਵਰੀ ਤੋਂ ਬਾਅਦ ਬੱਚਾ ਘਰੇ ਲੈ ਗਏ ਅਸੀਂ। ਉੱਥੇ ਸਾਨੂੰ ਲੱਗਾ ਵੀ ਇਹ ਹੈ, ਮਤਲਬ ਇਹ ਕਹਿਣ ਲੱਗ ਵੀ ਉਰੇ ਸਹੁਰੇ ਨੇ ਸਲੇਮਪੁਰੇ, ਇਹਨਾਂ ਨੇ ਕਿਹਾ ਵੀ ਉਰੇ ਵੀ ਵਧੀਆ ਹੈ, ਬੱਚਾ ਰੋਂਦਾ ਸੀ। ਆਪਾਂ ਬੱਚਾ ਉਰੇ ਲਿਆਏ, ਇਹਨਾਂ ਕੋਲ ਲਿਆ ਕੇ ਐਡਮਿਟ ਕਰਾਤਾ। ਇਹਨੇ ਕਿਹਾ ਵੀ ਬੱਚੇ ਦੇ ਅੰਦਰ ਗੈਸ ਬਣਦੀ ਹੈ, ਕਦੀ ਇਨਫੈਕਸ਼ਨ ਹੈ। ਅਸੀਂ ਕਿਹਾ ਠੀਕ ਹੈ ਜੀ। ਇਹਨੇ ਕਹਿੰਦਾ ਕਾਰਡ ਵੀ ਚੱਲ ਜੂਗਾ। ਕਾਰਡ ਵੀ ਰੋਜ਼ 15,000 ਰੁਪਇਆ, 11 ਵਜੇ ਤੋਂ ਪਹਿਲਾਂ 11 15,000 ਰੁਪਇਆ ਪਵਾਉਂਦਾ ਜੀ ਸਾਡੇ ਕੋਲ ਇਹ ਬੰਦਾ ਡੇਲੀ ਜੀ, ਡੇਲੀ ਜੀ।
ਡੇਲੀ ਡੇਲੀ। ਹਾਂ, ਸਰਕਾਰੀ ਪੇਮੈਂਟ ਵੀ ਕਢਵਾ ਲਿਆ ਹੈ।
ਉਹ ਇਹਨੇ ਪੈਸੇ ਪਵਾਏ ਨੇ ਜੀ। ਉਸ ਤੋਂ ਬਾਅਦ 16 ਦਿਨਾਂ ਬਾਅਦ, 16 ਦਿਨਾਂ ਬਾਅਦ ਇਹਨੇ ਛੁੱਟੀ ਦੇਤੀ ਹੈ ਵੀ ਬੱਚਾ ਠੀਕ ਹੈ, ਲੈ ਜਾਓ।
ਇੱਕ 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 ਕਰਕੇ ਬੋਲੋ।
ਬੱਚਾ ਲੈ ਗਿਆ, ਇੱਕ ਦਿਨ ਰਿਹਾ, ਦੂਏ ਦਿਨ ਬੱਚਾ ਫੇਰ ਰਾਤ ਰੋਈ ਜਾਂਦਾ ਹੈ। ਆਪਾਂ ਬੱਚਾ ਫੇਰ ਲਏ ਆ। ਇਹਨਾਂ ਨੂੰ ਫੋਨ ਕੀਤਾ ਹੈ, ਡਾਕਟਰ ਸਾਹਿਬ ਇਹ ਬੱਚਾ ਵੀ ਫੇਰ ਨਹੀਂ ਠੀਕ ਹੈ। ਇਹ ਕਹਿੰਦਾ ਮੇਰੇ ਕੋਲ ਲੈ ਕੇ ਆਓ। ਇਹ ਬੱਚਾ ਉਰੇ ਲਿਆ ਕੇ ਉਸ ਦਿਨ ਦਾ ਫੇਰ ਬੱਚਾ ਇਸੇ ਕੋਲ ਹੀ ਹੈ, ਉਸ ਦਿਨ ਦਾ ਬੱਚਾ ਇਹਦੇ ਕੋਲ ਹੀ ਹੈ ਜੀ।
ਰਕਸ਼ਾ ਬੰਧਨ ਵਾਲੇ ਦਿਨ ਦਾ ਬੱਚਾ ਫੇਰ ਆਇਆ ਹੈ, ਰੱਖੜੀ ਵਾਲੇ ਦਿਨ ਦਾ ਬੱਚਾ ਫੇਰ ਆਇਆ ਹੈ।
ਇਹ ਦਵਾਈ ਲੈ
ਜਦੋਂ ਤੁਸੀਂ ਦੁਬਾਰਾ ਲੈ ਕੇ ਆਏ, ਜਦੋਂ ਤੁਸੀਂ ਦੁਬਾਰਾ ਲੈ ਕੇ ਆਏ, ਉਸ ਦੇ ਕਿੰਨੇ ਦਿਨ ਬਾਅਦ ਬੱਚੇ ਦੀ ਡੈਥ ਹੋਈ ਹੈ?
ਉਹ ਮੁੰਡਾ ਐ ਵੇ ਜੀ ਬਾਬਾ ਜੀ ਐ।
ਇਹ ਬੱਚਾ ਜੀ, ਇਹ ਕੱਲ ਇਹਨੇ ਬੱਚਾ ਫੇਰ ਬੁਲਾਇਆ ਜੀ ਇਹਨੇ ਸਾਨੂੰ, ਮਤਲਬ ਪਰਿਵਾਰ ਨੂੰ ਸਵੇਰੇ ਸਵੇਰੇ ਬੁਲਾਇਆ ਜੀ ਬੱਚਾ, ਮਤਲਬ ਇਹਨਾਂ ਨੇ ਮਾਪਿਆਂ ਨੂੰ ਬੁਲਾਇਆ ਵੀ ਬੱਚਾ ਐਡਮਿਟ ਉਰੇ ਹੀ, ਵੀ ਤੁਸੀਂ ਉਰੇ ਆਓ।
9 ਤਰੀਕ ਦਾ ਬੱਚਾ ਆਇਆ ਭਾਜੀ ਇੱਥੇ।
ਇਹ ਉਰੇ ਆਏ ਨੇ, ਫਾਦਰ ਆਇਆ, ਤਾਇਆ ਆਇਆ ਤੇ ਤਾਈ ਜੀ ਆਏ ਨੇ। ਉਹਨਾਂ ਨੇ ਆ ਕੇ ਇਹਨਾਂ ਨੂੰ ਕਹਿੰਦਾ ਵੀ ਇੱਦਾਂ ਇੱਦਾਂ ਬੱਚਾ ਠੀਕ ਹੈ, ਵੀ ਤੁਸੀਂ 3-4 ਦਿਨਾਂ ਬਾਅਦ ਤੁਹਾਨੂੰ ਮੈਂ ਛੁੱਟੀ ਦੇ ਦਿਆਂਗਾ। ਤੇ ਇਹਨਾਂ ਨੂੰ ਬੱਚਾ ਮਾੜਾ ਜਿਹਾ ਦਿਖਾ ਕੇ ਇਹ ਕਹਿੰਦਾ ਜੇ ਨਾ ਹੋਇਆ ਤੇ ਇਹਦੇ ਇੱਕ ਆਪਰੇਸ਼ਨ ਹੋਣਾ ਵੈਸੇ ਹੀ ਕਹਿੰਦਾ। ਤਾਂ ਇਹ ਕਹਿੰਦੇ ਵੀ ਚਲੋ ਜੋ ਵੀ ਹੈ ਡਾਕਟਰ ਸਾਹਿਬ ਦੱਸ ਦਿਓ ਸਾਨੂੰ, ਜੋ ਵੀ ਹੈ ਤੁਹਾਡਾ ਵੀ ਸਾਨੂੰ ਦੱਸਿਓ। ਇਹਨਾਂ ਕੋਲ ਪੈਸੇ 15,000 ਰੁਪਏ ਪਵਾ ਕੇ ਕਹਿੰਦਾ ਮੈਂ ਅੱਜ ਦਵਾਈ ਦਿਆਂਗਾ, ਉਸ ਤੋਂ ਬਾਅਦ ਇਹਦੀ ਵੀ ਤੁਹਾਨੂੰ ਛੁੱਟੀ ਕਰ ਦਿਆਂਗਾ। ਉਸ ਤੋਂ ਬਾਅਦ ਇਹ ਸਾਰੇ ਚਲੇ ਗਏ ਤੇ ਮਦਰ ਵੀ ਜਿਹੜੀ ਹੈ ਨੀਲਮ ਹਸਪਤਾਲ ਦੇ ਵਿੱਚ ਮਹੀਨਾ ਹੋ ਗਿਆ, ਉਹ ਵੀ ਐਡਮਿਟ ਹੈ। ਉਹ ਮਾਤਾ ਕੋਲ ਇਹ ਚਲੇ ਗਏ ਨੇ, ਉੱਥੇ ਮੈਂ ਵੀ ਸੀਗਾ। ਮਾਤਾ ਦਾ ਪਤਾ ਕਰਕੇ ਇਹਨੇ ਮੇਰੇ ਨਾਲ ਡਿਸਕਸ ਕੀਤੀ ਹੈ ਵੀ ਚਾਚਾ ਜੀ ਇੱਦਾਂ ਕਰਕੇ ਹੋਈ ਹੈ ਬੱਚੇ ਨਾਲ, ਵੀ ਕਿੱਦਾਂ ਕਰੀਏ। ਮੈਂ ਚੱਲ ਦੇਖ ਲੈਂਦੇ ਹਾਂ, ਜੇ ਆਪਾਂ ਜੇ ਕਹਿੰਦਾ ਹੁਣੇ ਚੱਲਦੇ ਹਾਂ। ਕਹਿੰਦਾ ਨਹੀਂ, ਉਹਨੇ ਮੇਰੇ ਕੋਲ 2 ਦਿਨ ਦਾ ਟਾਈਮ ਲਿਆ ਡਾਕਟਰ ਸਾਹਿਬ ਨੇ, ਤੇ ਉਸ ਤੋਂ ਬਾਅਦ ਦੇਖ ਲਾਂਗੇ। ਮੈਂ ਚੱਲ ਠੀਕ ਹੈ ਜੀ। ਉਸ ਤੋਂ ਬਾਅਦ ਇਹਨੇ ਰਾਤ 10:30 ਵਜੇ ਫੋਨ ਕੀਤਾ ਡਾਕਟਰ ਸਾਹਿਬ ਨੇ, ਰਾਤ 10:30 ਵਜੇ ਬੱਚੇ ਨੂੰ ਫੋਨ, ਭਤੀਜੇ ਨੂੰ ਫੋਨ ਕੀਤਾ ਬਈ ਤੁਹਾਡਾ ਬੱਚਾ ਜਿਹੜਾ ਹੈ ਨਾ ਥੋੜ੍ਹਾ ਜਿਹਾ ਨਾ ਸੀਰੀਅਸ ਹੈ। ਇਹ ਕਹਿੰਦਾ ਕਿਆ ਚੱਕਰ ਹੈ ਇਹ ਵੀ ਸੀਰੀਅਸ ਕਿੱਦਾਂ, ਕੀ ਚੱਕਰ ਹੈ? ਉਹ ਕਹਿੰਦਾ ਵੀ ਇਹਨੂੰ ਕੋਈ ਵੈਂਟੀਲੇਟਰ ਤੇ ਲਾਉਣਾ ਪੈਣਾ ਇੱਦਾਂ ਕਰਕੇ। ਇਹਨੇ ਮੈਨੂੰ ਫੋਨ ਕੀਤਾ, ਚਾਚਾ ਜੀ ਵੀ ਇੱਦਾਂ ਕਰਕੇ ਫੋਨ ਆ ਰਿਹਾ। ਅਸੀਂ ਰਾਤ ਉਰੇ ਆ ਗਏ ਹਾਂ ਜੀ 11:30 ਵਜੇ, 10:30 ਇਹਨੇ ਫੋਨ ਕੀਤਾ, ਘੰਟੇ ਬਾਅਦ ਅਸੀਂ ਉਰੇ ਪਹੁੰਚ ਗਏ ਹਾਂ। ਇਹਨਾਂ ਮੈਂ ਇਹ ਬੇਟੇ ਨੂੰ ਨਹੀਂ ਦੱਸ ਰਿਹਾ ਵੀ ਬੱਚਾ ਐਕਸਪਾਇਰ ਹੋ ਚੁੱਕਿਆ ਹੈ, ਬੱਚਾ ਪਤਾ ਨਹੀਂ ਕਦੋਂ ਦਾ ਐਕਸਪਾਇਰ ਹੋ ਗਿਆ ਜੀ। ਠੀਕ ਹੈ ਜੀ, ਬੱਚਾ ਨਹੀਂ ਦੱਸਿਆ ਜੀ ਇਹਨੇ, ਬੱਚਾ ਨਹੀਂ ਦੱਸਿਆ।
ਬੱਚੇ ਬਾਰੇ ਸਾਨੂੰ ਕੋਈ ਪਤਾ ਨਹੀਂ ਉਹ।
ਇਹ ਰਾਤ ਫਿਰ ਇਹਨਾਂ ਨਾਲ ਗੱਲ ਕਰਾਉਂਦੇ, ਇਹਨਾਂ ਦਾ ਇੱਥੇ ਕੋਈ ਬੰਦਾ ਸੀਗਾ, ਉਹਨਾਂ ਨਾਲ ਮੈਂ ਵੀ ਆਇਆ ਤੇ ਮੇਰੇ ਨਾਲ ਗੱਲ ਕਰਾਈ ਹੈ ਡਾਕਟਰ ਸਾਹਿਬ ਨਾਲ। ਡਾਕਟਰ ਨੇ ਮੈਨੂੰ ਕਹਿੰਦਾ ਬੱਚਾ ਵੈਂਟੀਲੇਟਰ ਤੇ ਲਾਇਆ, ਅਸੀਂ ਬਹੁਤ ਕੋਸ਼ਿਸ਼ ਕੀਤੀ, ਬੱਚੇ ਦੀ ਇੰਪਰੂਵਮੈਂਟ ਨਹੀਂ ਹੋਈ, ਕੋਈ ਇੱਦਾਂ ਨਹੀਂ ਹੋਇਆ। ਮੈਂ ਸਰ ਡਾਕਟਰ ਸਾਹਿਬ ਵੀ ਬੱਚਾ ਕਿੱਦਾਂ ਹੁਣ ਕੀ ਹੈ? ਮੈਂ ਕਿਹਾ ਬੱਚਾ ਠੀਕ ਹੈ ਕਿਆ ਹੈ? ਕਹਿੰਦਾ ਬੱਚਾ ਨਾ ਉਹ ਬੱਚਾ ਗਰੋਥ ਨਹੀਂ ਕਰ ਰਿਹਾ। ਮੈਂ ਜੀ ਮੈਨੂੰ ਇਹ ਦੱਸੋ ਬੱਚਾ ਦੀ ਕੀ ਸਥਿਤੀ ਹੈ, ਬੱਚੇ ਦੀ ਕੀ ਸਥਿਤੀ ਹੈ? ਮੈਂ ਕਿਹਾ ਬੱਚਾ ਖਤਮ ਤੇ ਨਹੀਂ ਹੋ?
ਕਹਿੰਦਾ ਹਾਂਜੀ ਹਾਂਜੀ, ਕਹਿੰਦਾ ਇੱਦਾਂ। ਫਿਰ ਇਹਨੇ ਮੈਨੂੰ ਕਹਿਤਾ ਬੱਚਾ ਖਤਮ ਹੈ ਜੀ। ਇਹ ਕਹਿੰਦਾ ਵੀ ਤੁਸੀਂ ਮੇਰੀ ਗੱਲ ਕਰਾ ਦਿਓ ਜਿਹੜਾ ਮੁੰਡਾ ਹੈ ਨੀਚੇ। ਮੈਂ ਡਾਕਟਰ ਸਾਹਿਬ ਜੇ ਤੁਹਾਨੂੰ ਪਤਾ ਹੀ ਵੀ ਬੱਚਾ ਤੁਹਾਨੂੰ ਅੱਜ ਹੈ, ਐਟ ਏ ਟਾਈਮ ਬੱਚਾ ਮਹੀਨਾ ਹੋ ਗਿਆ ਮੈਂ ਤੁਸੀਂ ਰੋਜ਼ ਅੱਜ ਸਵੇਰੇ ਬੱਚੇ ਆਏ, ਤੁਸੀਂ ਸਵੇਰੇ ਜਵਾਬ ਦੇ ਦਿੰਦੇ।
ਰਾਤ 12 ਵਜੇ 12 ਵਜੇ ਫੋਨ ਕਰਦੇ
ਹਾਂ ਵੀ ਆਪਾਂ ਨੂੰ ਪਤਾ ਨਹੀਂ ਕਦੋਂ ਦੀ ਡੈਥ ਹੋ ਚੁੱਕੀ।
ਹਾਂ, ਮੈਂ ਤੁਸੀਂ ਸਾਨੂੰ ਸਵੇਰ ਦਾ ਜਵਾਬ ਦੇ ਦਿੰਦੇ। ਕਹਿੰਦਾ ਨਹੀਂ ਜੀ, ਇਹ ਫਲਾਣਾ ਢਮਕਾਣਾ, ਤੁਸੀਂ ਇੱਦਾਂ ਕਰੋ ਵੀ ਬੱਚਾ ਮੈਂ ਤੁਹਾਡੇ ਹੈਂਡ ਓਵਰ ਕਰ ਲਗਾ। ਅਸੀਂ ਤਿੰਨੇ ਜਣੇ ਆ ਕੇ ਬਾਹਰ ਖੜ੍ਹ ਗਏ। ਉਰੇ ਆ ਕੇ ਇਹਦਾ ਉਹ ਕਰਿੰਦਾ ਜਾਏ, ਉਹ ਕਹਿੰਦਾ ਸਾਈਨ ਕਰੋ। ਮੈਂ ਜੀ ਅਸੀਂ ਸਾਈਨ ਕਿਉਂ ਕਰਨੇ ਨੇ, ਸਾਨੂੰ ਦੱਸੋ ਤੁਸੀਂ, ਡਾਕਟਰ ਨੂੰ ਤਾਂ ਬੁਲਾਓ।
ਤੁਹਾਨੂੰ ਕਿੰਨੇ ਪੈਸੇ ਕਿੰਨੇ ਲਏ ਆਏ ਨੇ ਟੋਟਲ?
ਸਾਡੇ ਕੋਲ ਰੋਜ਼ ਜੀ 15,000 ਰੁਪਏ ਪਵਾਉਂਦਾ ਪਿਆ ਜੀ, ਸਾਡਾ 4,35,40,000 ਰੁਪਇਆ ਜੀ।
ਹੋ ਗਈ 4.5 5 ਲੱਖ ਰੁਪਏ।
ਲਈ ਵੀ ਜਾਂਦਾ ਸੀ ਤੇ ਕਾਰਡ 'ਚ ਵੀ ਕੱਟੀ ਜਾਂਦਾ ਸੀ।
ਪੈਸੇ ਵੀ ਲੈਂਦਾ ਪਿਆ ਜੀ, ਕਾਰਡ ਵੀ ਲਿਆ ਜੀ ਸਾਡਾ।
ਹੁਣ ਤੱਕ ਕਿੰਨੇ ਪੈਸੇ ਦੇ ਚੁੱਕੇ ਹੋ?
4,40,45,000 ਰੁਪਇਆ ਜੀ।
ਅੱਛਾ,
ਕਾਰਡ ਰਾਹੀਂ ਜੀ, ਕੈਸ਼ ਵੀ ਹੈ ਤੇ ਗੂਗਲ ਪੇ ਵੀ ਹੈ ਜੀ।
ਕੈਸ਼ ਲੱਗ ਗਿਆ ਜੀ, ਕਾਰਡ ਦੇ ਸਰਕਾਰੀ ਵਾਲੇ ਲੱਗ ਕੱਟੀ ਜਾਂਦੇ ਆ।
ਕੈਸ਼ ਕਿੰਨਾ ਲਿਆ ਆਪਣੇ ਕੋਲੋਂ?
4,40,45,000 ਜਿੱਦਾਂ ਮਤਲਬ ਸਾਰਾ ਟੋਟਲ ਜਿਹੜਾ ਸਾਡਾ ਹੈ।
ਕੁਝ ਗੂਗਲ ਪੇ ਹੋਏ ਨੇ, ਕੁਝ ਕੈਸ਼ ਗਏ ਆ।
ਬੱਚਾ ਅੰਦਰ ਹੀ ਹੈ ਜੀ। ਰਾਤ ਦੇ ਸਾਨੂੰ ਬੱਚਾ ਦਿੰਦੇ ਸੀ, ਅਸੀਂ ਬੱਚਾ ਨਹੀਂ ਲਿਆ। ਬੱਚਾ
ਡਾਕਟਰ ਸਾਹਿਬ ਕਹਿੰਦੇ ਬੱਚਾ ਮੋਰਚਰੀ ਦੇ ਵਿੱਚ ਸਰਕਾਰੀ ਹਸਪਤਾਲ ਚ ਰਖਵਾਤਾ ਸੀ ਡਾਕਟਰ ਸਾਹਿਬ ਇਹ ਤੁਸੀਂ
ਨਹੀਂ ਨਹੀਂ ਨਹੀਂ, ਸਾਨੂੰ ਨਹੀਂ ਸਰ ਕੋਈ ਮੋਚੀ ਨਹੀਂ ਸੀ, ਬੱਚਾ ਉਰੇ।
ਸਾਨੂੰ ਪਤਾ ਹੀ ਨਹੀਂ ਉਹ
ਐਲੀਗੇਸ਼ਨ ਲਗਾ ਰਹੇ ਹੋ ਡਾਕਟਰ ਸਾਹਿਬ ਤੇ, ਡਾਕਟਰ ਸਾਹਿਬ ਨੇ ਤੁਹਾਡੇ ਨਾਲ ਗਾਲੀ ਗਲੋਚ ਕੀਤੀ ਆ।
ਭਾਈ ਸਾਹਿਬ ਇੱਥੇ
ਇਹ ਹੁਣ ਸਰ ਜਦੋਂ ਉਰੇ ਆਏ ਆ
ਇਹ ਹੁਣੇ ਗਾਲ ਕੱਢੀ
ਇਹ ਇੱਕ ਬੰਦੇ ਦੀ ਗੱਲਾਂ ਗਾਲੀ ਗਾਲ ਨਹੀਂ ਕੱਢਦਾ।
ਆਪਣੇ ਸਰਪੰਚ ਸਾਹਿਬ ਨੇ ਇਹ ਸਾਰੇ ਪਿੰਡ ਇਹਨੇ
ਇੱਥੇ ਇਹ ਵੀਡੀਓ ਪੈ ਜਾਣੀ ਆ, ਤੁਹਾਡੇ ਕੋਲ ਹਜ਼ਾਰਾਂ ਬੰਦੇ, ਆਪਣਾ ਤੁਸੀਂ ਸੰਪਰਕ ਨੰਬਰ ਦੇ ਦਿਓ ਪੱਤਰਕਾਰ, ਹਜ਼ਾਰਾਂ ਬੰਦੇ ਸ਼ਹਿਰ ਰਾਜਪੁਰੇ ਤੁਹਾਡਾ ਸੰਪਰਕ ਨਾ ਕਰਨ ਤਾਂ ਦੱਸਿਓ। ਇਹਦਾ ਬਹੁਤ ਮਾੜੀ ਗੰਦੀ ਲੈਂਗੁਏਜ ਵਰਤੋ ਤੁਸੀਂ, ਵੀਡੀਓ ਤੁਹਾਨੂੰ ਦੇ ਦਾਂਗੇ, ਨਾਲ ਚਲਾ ਦਿਓ। ਇਹਦਾ ਬਹੁਤ ਗੰਦੀ ਲੈਂਗੁਏਜ, ਲੋਕਾਂ ਨਾਲ ਦਬ ਕੇ ਮਾਰਦਾ, ਬਦਮਾਸ਼ੀ ਕਰਦਾ। ਇਹਦਾ ਤਾਂ ਲਾਇਸੈਂਸ ਕੈਂਸਲ ਹੋਵੇਗਾ ਹੁਣ।
ਆ ਕੇ ਧੱਕਾ ਮਾਰੇ, ਗਾਲਾਂ ਗੂਲਾਂ ਕੱਢੀਆਂ ਨੇ।
ਹੁਣ ਤੁਹਾਡੀ ਕੀ ਡਿਮਾਂਡ ਹੈ?
ਭਾਜੀ ਆ
ਸਾਡੀ ਇਹੀ ਡਿਮਾਂਡ ਹੈ,
ਸਾਡੀ ਇੱਕੋ ਡਿਮਾਂਡ ਹੈ ਜੀ
7.5 ਲੱਖ ਰੁਪਏ ਲਏ ਨੇ
ਇਹਦੀ ਅਰੈਸਟ ਪਵੇ ਤੇ ਹਸਪੀਟਲ ਬੰਦ ਹੋਵੇ,
ਸਾਡੀ, ਤੇ
ਸਾਡਾ ਨਿਆਣਾ, ਪੈਸੇ ਵਾਪਸ ਦਵੇ, ਪੈਸੇ ਵਾਪਸ ਲੈਣੇ ਅਸੀਂ, ਕਾਰਵਾਈ ਤੇ ਹੋਣੀ ਚਾਹੀਦੀ ਆ।
ਇਹ ਤੇ ਕਾਰਵਾਈ ਹੋਏ ਪਹਿਲਾਂ ਇਹ ਤੇ
ਆ ਬੰਦ ਵੀ
ਪੁਲਿਸ ਦਾ ਲਾਇਸੈਂਸ ਬੰਦ ਕਰੇ।
ਇਹ ਸਾਡੇ
ਇੱਕ ਮਿੰਟ, ਅੰਦਰ ਬੰਦੇ ਨੇ ਜਿਨ੍ਹਾਂ ਦੇ ਬੱਚੇ ਨੇ, ਮੈਂ ਦਾਅਵੇ ਨਾਲ ਕਹਿੰਦਾ ਤੁਸੀਂ ਹੁਣ ਬੁਲਾ ਲਓ ਇੱਥੇ ਜਿਹਦੇ ਜਿਹਦੇ ਬੱਚੇ ਦਾਖਲ ਨੇ, ਤੁਹਾਨੂੰ ਆਪਣੀ ਪੀੜਾ ਸਾਰੇ ਦੱਸਣਗੇ ਵੀ ਪਹਿਲਾਂ ਸਵੇਰ ਹੁੰਦਾ ਕਹਿੰਦਾ ਪਹਿਲਾਂ ਇੰਨੇ ਪੈਸੇ ਜਮ੍ਹਾਂ ਕਰਾਓ। ਜਿਹਦਾ ਨਿਆਣਾ ਜੰਮਿਆ ਹੁੰਦਾ ਨਾ ਭਾਜੀ, ਬੱਚਾ ਹੁੰਦਾ ਉਹ ਤਰਸਦਾ ਵੀ ਮੇਰੇ ਘਰ ਔਲਾਦ ਹੋਈ ਆ।
ਸਾਡੀ ਇਹ ਹੈ ਜੀ, ਅਸੀਂ ਉਰੇ ਇਕੱਠੇ ਜਦੋਂ ਆਏ ਹਾਂ ਜੀ, ਹਾਲੇ ਆਪਸ 'ਚ ਗੱਲ ਕਰ ਰਹੇ ਹਾਂ। ਇਹ ਸਾਡਾ ਭਰਾ ਵੀ ਹੈ, ਮੇਰਾ ਯਾਰ ਵੀ ਹੈ, ਰਿਸ਼ਤੇਦਾਰ ਵੀ ਹੈ। ਇਹ ਸਰਪੰਚ ਆਇਆ, ਸਰਪੰਚ ਸਾਹਿਬ ਉਰੇ ਖੜੇ ਆ ਜੀ, ਅਸੀਂ ਆ
ਨਹੀਂ ਨਹੀਂ,
ਤੁਹਾਡੀ ਹੁਣ ਪੁਲਿਸ ਡਿਪਾਰਟਮੈਂਟ ਨਾਲ ਕੀ ਗੱਲ ਹੋਈ ਹੈ?
ਕੇ ਖੜੇ। ਸਰਪੰਚ ਸਾਹਿਬ ਇਹ ਆ ਕੇ ਸਾਨੂੰ ਇਹਨੇ
ਕੀ ਚਾਹੁੰਦੇ ਹੋ?
ਪੁਲਿਸ ਡਿਪਾਰਟਮੈਂਟ ਨਾਲ ਸਾਡੀ ਕੋਈ ਗੱਲ ਨਹੀਂ ਹੋਈ ਅਜੇ।
ਆ ਕੇ ਪਬਲਿਕ 'ਚ ਪਬਲਿਕ ਆ ਕੇ ਬੰਦੇ ਨੇ ਗਾਲਾਂ ਕੱਢੀਆਂ ਨੇ ਮਾਵਾਂ ਭੈਣਾਂ ਦੀਆਂ।
ਆ ਕੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਨੇ।
ਅਸੀਂ ਕੋਈ ਗੱਲ ਜੇ ਡਾਕਟਰ ਸਾਹਿਬ ਨੇ ਕੋਈ ਗਲਤ ਬੋਲਿਆ, ਚਾਹੇ ਡਾਕਟਰ ਸਾਹਿਬ ਨੇ ਕੋਈ ਪੁੱਛਿਆ ਤੇ ਸਾਡੇ ਨਾਲ ਗੱਲ ਕਰ ਦਿੰਦਾ। ਉਹਨੇ ਬਗੈਰ ਪੁੱਛਣ ਤੋਂ, ਬਗੈਰ ਉਹ ਕਰਨ ਤੋਂ ਇਹਨੇ ਗਾਲਾਂ ਕੱਢਤੇ ਸਾਨੂੰ ਇਹ ਬੰਦੇ। ਸਾਡੀ ਇੱਕੋ ਮੰਗ ਹੈ ਜੀ, ਪਹਿਲਾਂ ਤੇ ਇਹ ਬੰਦੇ ਤੇ ਪਰਚਾ ਹੋਏ, ਅਰੈਸਟ ਪਏ, ਔਰ ਤੋਂ ਬਾਅਦ ਬੱਚੇ ਵਾਲੀ ਫੇਰ ਕਾਰਵਾਈ ਮੰਗਾਂਗੇ। ਪਹਿਲਾਂ ਇਹ ਬੰਦੇ ਦਾ ਇਹ ਤੇ ਕਾਰਵਾਈ ਹੋਏਗੀ, ਅਰੈਸਟ ਪਏਗੀ ਪੁਲਿਸ, ਸਾਡੀ ਬੇਨਤੀ ਹੈ ਬਸ ਜੀ।
ਤੇ ਹਸਪੀਟਲ ਬੰਦ ਹੋਵੇ,
ਤੁਹਾਡੇ ਸਾਹਮਣੇ ਅਸੀਂ ਤਾਂ ਜਾਣਾ।
ਹਸਪੀਟਲ ਸੀਜ ਹੋਣਾ ਚਾਹੀਦਾ, ਜਿਹੜਾ ਧੱਕਾ ਸਾਡੇ ਨਾਲ ਹੋਇਆ
ਅਸੀਂ ਨਹੀਂ ਤਾਂ ਅਸੀਂ ਉਰੇ
ਕੀ ਕਹਿਣਾ ਚਾਹੋਗੇ ਤੁਸੀਂ ਇੱਥੇ
ਕਿਸੇ ਨਾਲ ਨਾ ਹੋਵੇ,
ਹਾਂ ਅੱਗੇ
ਮੌਜੂਦ ਹੋ, ਕੀ ਸਮੱਸਿਆ ਆਈ ਹੈ?
ਹਸਪੀਟਲ ਬੰਦ ਹੋਵੇ।
ਤੁਸੀਂ ਕਹਿੰਦੇ ਡਾਕਟਰ ਨੇ ਗਾਲਾਂ ਵੀ ਕੱਢੀਆਂ, ਕੀ ਉਹਦਾ ਐਵੀਡੈਂਸ ਹੈ ਆਪਣੇ ਕੋਲ?
ਮੈਂ ਕਹਿੰਦਾ ਜੀ, ਇਹਦੇ 'ਚ ਡਾਕਟਰਾਂ ਵਾਲੀ ਤੇ ਇੱਕ ਇਹਦੀ ਵੀ ਉਹ ਨਹੀਂ ਹੈਗੀ। ਇਹ ਡਾਕਟਰ ਵੈਸੇ ਹੀ ਇਹਨੂੰ ਡਾਕਟਰ ਬਣਾ ਛੱਡਿਆ। ਇਹ ਹੁਣ ਕਹਿ ਰਹੇ ਨੇ ਇਹ ਤੇ ਬੋਲਦਾ ਜੀ ਮੈਂਟਲ ਹੈ। ਡਿਪਟੀ ਸਾਹਿਬ ਨਾਲ ਵੀ ਗਲਤ ਬੋਲਿਆ, SHO ਸਾਹਿਬ ਨਾਲ ਵੀ ਗਲਤ ਬੋਲਿਆ, ਔਰ ਉਹਦੀ ਵਾਈਫ ਕਹਿ ਰਹੀ ਹੈ ਕਿ ਇਹ ਮੈਂਟਲ ਹੈ। ਉਹ ਮੈਂਟਲ ਨੂੰ ਡਾਕਟਰ ਲਾਇਆ ਹੈ, ਬੱਚਿਆਂ ਦਾ ਡਾਕਟਰ।
ਇਹੋ ਜਿਹੇ ਬੰਦੇ ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ।
ਕਿਸਨੇ ਕਿਹਾ ਮੈਂਟਲ ਹੈ?
ਉਹਦੀ ਵਾਈਫ ਕਹਿ ਰਹੀ ਅੰਦਰ,
ਆਪਣੇ
ਉਹਦੀ ਵਾਈਫ ਕਹਿ ਰਹੀ ਅੰਦਰ ਕਿ ਇਹ ਥੋੜਾ ਮੈਂਟਲੀ ਅਪਸੈਟ ਹੈ। ਉਹ ਡਾਕਟਰ ਲਾਣਾ ਇਹਨੂੰ ਹੈ? ਬੱਚਿਆਂ ਦਾ ਡਾਕਟਰ ਕਹਿ ਰਿਹਾ ਕਿ ਮਹੀਨੇ 2 ਮਹੀਨੇ ਬਾਅਦ ਬੱਚਾ ਮਰ ਜਾਂਦਾ। ਇਹਦੇ ਕੋਲ ਸਾਰਿਆਂ ਨੂੰ ਪਤਾ, ਇਹਦਾ ਰਿਕਾਰਡ ਦੇਖ ਲਓ।
ਠੀਕ।
ਜੋ ਬਣਦੀ ਕਾਰਵਾਈ ਕਰਾਣੀ ਹੈ। ਇਹਨਾਂ ਦੀ ਬੇਟੀ ਅੰਦਰ, ਇਹਨਾਂ ਦੀ ਬੇਟੀ ਐਡਮਿਟ ਹੈ ਹੁਣ।
ਮੇਰੀ ਬੇਟੀ ਵੀ ਅੰਦਰ ਹੀ ਹੈ, ਅੰਦਰ ਹੈ ਜੀ।
ਪੁੱਛੋ, ਪੁੱਛੋ ਇਹਨੂੰ, ਪੁੱਛੋ
ਤੁਹਾਡੇ ਨਾਲ ਜਿਹੜੀ ਗਾਲੀ ਗਲੋਚ
ਮੈਨੂੰ ਇਹਨਾਂ ਨੇ ਦੱਸਿਆ
ਮਹਾਰਾਜ।
ਕੀਤੀ, ਉਹਦੀ ਵੀਡੀਓ ਬਣਾਈ ਹੈ ਤੁਸੀਂ?
ਉਹਨੂੰ ਛੱਡੋ ਭਾਜੀ, ਹੈਗਾ
ਜੀ।
ਅਸੀਂ ਤੁਹਾਨੂੰ ਵੀਡੀਓ ਦਿੰਨੇ ਆ।
ਉਹ ਮਹਾਰਾਜ, ਗਾਲਾਂ ਬੜੀ ਛੋਟੀਆਂ ਗੱਲਾਂ ਰਹਿ ਗਈਆਂ, ਇਹਨੂੰ ਪੁੱਛੋ ਜਾਂ ਬੱਚੇ ਦੀਆਂ ਦਾਖਲ ਨੇ।
ਮੈਨੂੰ ਇਹਨਾਂ ਨੇ ਕਾਰਡ, ਮੇਰੀ ਬੇਟੀ ਅੰਦਰ ਹੈ ਜੀ।
ਕੀ ਨਾਮ ਕੀ ਹੈ ਤੁਹਾਡਾ ਜੀ?
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕਿੱਥੋਂ ਆਉਂਦੇ ਹੋ?
ਅਸੀਂ ਸਲੇਮਪੁਰ ਤੋਂ ਹੀ ਹਾਂ ਜੀ। ਮੇਰਾ ਪਿੰਡ ਵੀ ਸਲੇਮਪੁਰ ਹੀ ਹੈ ਜੀ।
ਮੇਰਾ ਪਿੰਡ
ਹਾਂਜੀ, ਸਲੇਮਪੁਰ ਹੀ ਹੈ।
ਅੱਛਾ,
ਤੇ 5 ਤਰੀਕ ਨੂੰ ਮੇਰੀ ਬੇਟੀ ਹੋਈ ਹੈ ਜੀ, 5 ਅਗਸਤ ਨੂੰ ਹੋਈ ਹੈ।
ਕਿੱਥੇ?
ਇੱਥੇ ਸ਼ਾਂਤੀ ਹਸਪੀਟਲ 'ਚ ਹੋਈ ਹੈ ਜੀ, ਚੋਪੜਾ ਹਸਪੀਟਲ।
ਠੀਕ ਹੈ, ਠੀਕ ਹੈ।
ਤੇ ਉਹਨਾਂ ਨੇ ਕਹਿ ਦਿੱਤਾ ਵੀ ਦਿਨੇਸ਼ ਹਸਪੀਟਲ 'ਚ ਲੈ ਜਾਓ। ਇਹ ਕਹਿੰਦੇ ਇੱਕ ਦੋ ਦਿਨ ਲੱਗਣਗੇ ਬੱਚੀ ਨੂੰ, ਇੱਕ ਦੋ ਦਿਨ ਲੱਗਣਗੇ, ਰਿਕਵਰੀ ਹੋ ਜਾਏਗੀ, ਬੱਚੀ ਦੇ ਅੰਦਰ ਗੰਦ ਚਲਾ ਗਿਆ ਹੈ। ਤੇ ਹਲੇ ਤੱਕ ਬੱਚੀ ਨੂੰ ਇਹਨਾਂ ਨੇ ਕਿਹਾ ਵੀ ਇੱਕ ਦੋ ਦਿਨ ਰੱਖਾਂਗੇ, ਉਸ ਤੋਂ ਬਾਅਦ ਛੁੱਟੀ ਦੇ ਦਾਂਗੇ। ਤੇ ਇਹਨਾਂ ਨੇ ਮੇਰਾ ਕਾਰਡ ਚਲਾਇਆ ਜੀ, ਕਾਰਡ ਚਲਾਇਆ, ਦੂਜੀ ਵਾਰ ਅੰਗੂਠਾ ਲਾਇਆ ਜੀ।
ਨਾਲ ਐਕਸਟਰਾ ਪੈਸੇ ਵੀ ਲੈ ਰਹੇ?
ਹਾਂਜੀ, 17,000 ਰੁਪਏ ਮੇਰੇ ਤੋਂ ਪਹਿਲਾਂ ਲਿਆ ਜੀ ਇਹਨਾਂ ਨੇ ਪਹਿਲੇ ਦਿਨ।
ਹੁਣ ਤੱਕ ਕਿੰਨੇ ਦੇ ਬੈਠੇ ਹੋ?
ਹਾਂਜੀ, ਮੈਂ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਜੀ।
ਹੁਣ ਤੱਕ ਕਿੰਨੇ ਪੈਸੇ ਦੇ ਬੈਠੇ ਹੋ?
ਕਿੰਨੇ ਪੈਸੇ ਦੇ ਚੁੱਕੇ ਹੋ ਹੁਣ ਤੱਕ?
ਹੁਣ ਤੱਕ ਮੈਂ 25,000 ਦੇ ਚੁੱਕਾ ਜੀ ਇਹਨਾਂ ਨੂੰ।
ਨਾਲੇ ਕਾਰਡ ਲੈ, ਨਾਲੇ ਕਾਰਡ ਚੱਲ ਰਿਹਾ ਹੈ।
ਕਾਰਡ ਚੱਲ ਰਿਹਾ, ਨਾਲੇ ਕਾਰਡ ਚੱਲ ਰਿਹਾ ਜੀ।
ਕਿੰਨੇ ਦਿਨ ਹੋ ਗਏ?
ਅੱਜ 5 ਤਰੀਕ ਤੋਂ ਮੇਰੀ ਬੇਟੀ ਐਡਮਿਟ ਹੈ ਜੀ ਇੱਥੇ, ਤੇ ਅੱਜ 20 ਹੋ ਗਏ, 15 ਦਿਨ ਹੋ ਗਏ ਜੀ।
ਤੇ ਹੁਣ ਕਿਆ ਪੋਜੀਸ਼ਨ ਹੈ? ਹੁਣ ਕਿਆ ਪੋਜੀਸ਼ਨ ਹੈ ਤੁਹਾਡੀ ਬੇਟੀ ਦੀ?
ਛੁੱਟੀ ਬਾਰੇ ਆਉਂਦੇ, ਛੁੱਟੀ ਦਿੰਦੇ ਨਹੀਂ, ਅੱਗੇ ਤੋਂ ਅੱਗੇ ਪਾਈ ਜਾ ਰਹੇ ਨੇ ਜੀ।
ਭਾਜੀ, ਕਾਰਡ ਚੱਲਣ ਡਿਆ।
ਨਹੀਂ, ਅਗਰ ਟ੍ਰੀਟਮੈਂਟ
ਹਾਂ,
ਉਹਦਾ
ਚੱਲ ਰਿਹਾ ਹੈ,
ਉਹੀ ਗੱਲ ਹੈ ਨਾ।
ਭੈਣ ਚੋ ਪੈਸੇ ਵੰਡੇ ਨੇ।
ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ?
ਹਾਂਜੀ, ਟ੍ਰੀਟਮੈਂਟ ਪਿੱਛੇ ਪਾਈ ਹੋਈ, ਕੋਈ ਨਾਲ ਹੀ ਨਹੀਂ ਲੱਗੀ ਹੋਈ ਬੱਚੇ ਨੂੰ।
ਟ੍ਰੀਟਮੈਂਟ ਚੱਲ ਰਿਹਾ ਹੈ? ਹੁਣ ਤੁਸੀਂ ਕਿਆ ਬੱਚੇ ਨੂੰ ਵਾਪਸ ਲੈਣਾ ਚਾਹੁੰਦੇ ਹੋ, ਟ੍ਰੀਟਮੈਂਟ ਕਰਾਉਣਾ ਚਾਹੁੰਦੇ ਹੋ?
ਬੱਚੇ ਨੂੰ ਵਾਪਸ ਲੈਣ ਵਾਸਤੇ ਆਉਂਦੇ, ਛੁੱਟੀ ਲੈਣ, ਕਿਉਂਕਿ ਮੇਰੀ ਦਾਦੀ ਜੀ ਨੇ ਦੇਖਿਆ, ਨਾਨੀ ਜੀ ਨੇ ਦੇਖਿਆ।
ਨਹੀਂ, ਅਗਰ ਡਾਕਟਰ ਕਹਿਣ ਕਿ ਉਹ ਹਾਲੀ ਉਹਦਾ ਟ੍ਰੀਟਮੈਂਟ ਚੱਲ ਰਿਹਾ ਫਿਰ?
ਨਹੀਂ, ਉਹਨਾਂ ਨੇ ਦੱਸਿਆ ਨਹੀਂ ਟ੍ਰੀਟਮੈਂਟ ਚੱਲ ਰਿਹਾ ਜੀ। ਉਹਨਾਂ ਨੇ ਪਿੱਛੇ ਪਾਈ ਹੋਈ ਬਿਲਕੁਲ ਨਾ ਜੀ।
ਦੇਣ ਨਾ ਕੋਈ ਇੰਜੈਕਸ਼ਨ। ਹੁਣ ਤੁਹਾਡੀ ਕੀ ਡਿਮਾਂਡ ਹੈ?
ਹਾਂ, ਕੋਈ ਦੁੱਧ ਵੀ, ਮਾਂ ਦਾ ਦੁੱਧ ਵੀ ਅਸੀਂ ਘਰੋਂ ਲੈ ਕੇ ਆਉਂਦੇ ਹਾਂ ਜੀ।
ਤੁਹਾਡੀ ਕੀ ਡਿਮਾਂਡ ਹੈ?
ਕੀ ਮੰਗ ਕਰਦੇ ਹੋ ਤੁਸੀਂ?
ਕੋਈ ਫੀਡ ਨਹੀਂ, ਕੋਈ ਵਗੈਰਾ ਨਹੀਂ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਅਸੀਂ ਆਪਣੀ ਬੱਚੀ ਨੂੰ ਲੈ ਕੇ ਜਾਣਾ ਚਾਹੁੰਦੇ ਹਾਂ।
ਤੁਹਾਡੀ ਕੀ ਮੰਗ? ਠੀਕ, ਠੀਕ।
ਹਾਂਜੀ, ਹਾਂਜੀ।
21 ਤਰੀਕ ਨੂੰ ਅਮਰੀਕ ਸਿੰਘ, ਜਿਹੜਾ ਪਿੰਡ ਬੇੜਾ ਡੇਰਾਬੱਸੀ ਦਾ ਰਹਿਣ ਵਾਲਾ, ਉਹਦੇ ਵੱਲੋਂ ਇੱਕ ਦਰਖਾਸਤ ਆਈ ਸੀਗੀ ਵੀ ਜਿਹੜਾ ਉਹਨਾਂ ਦਾ ਬੇਟਾ ਮਨਕੀਰਤ, ਜਿਹਦੀ ਉਮਰ ਤਕਰੀਬਨ 30-35 ਦਿਨ ਸੀਗੀ, ਉਹ ਦਾਖਲ ਸੀਗਾ ਅਤੇ ਉਹਦੀ 21 ਤਰੀਕ ਰਾਤ ਨੂੰ ਡੈਥ ਹੋ ਗਈ ਸੀ। ਜਦੋਂ ਮਾਂ ਬਾਪ ਨੇ ਡੈਥ ਦੌਰਾਨ ਮਤਲਬ ਉੱਥੇ ਰੋਣਾ ਰੋਣਾ ਜਾਂ ਉੱਥੇ ਦੁੱਖ ਪ੍ਰਗਟ ਕੀਤਾ ਅਤੇ ਉਹ ਡਾਕਟਰ ਦਿਨੇਸ਼ ਨੂੰ ਕਾਫੀ ਗੁੱਸਾ ਆਇਆ ਅਤੇ ਉਹਨੇ ਫੜ ਕੇ ਉਹਨਾਂ ਨੂੰ ਕਾਫੀ ਜਬਰੀ ਬਾਹਰ ਕੱਢਿਆ ਅਤੇ ਉਹਨਾਂ ਨੂੰ ਮਾਰ ਦੇਣ ਦੀ ਧਮਕੀਆਂ ਦਿੱਤੀਆਂ। ਉਹਦੇ ਤਹਿਤ ਅਸੀਂ ਇੱਕ FIR number 204 307 ਦੇ ਵਿੱਚ ਦਰਜ ਕੀਤੀ ਹੈ, ਜਿਹੜੀ ਡਾਕਟਰ ਦਿਨੇਸ਼ 'ਤੇ, ਅਤੇ ਬਾਕੀ ਜਿਹੜੀ ਪਾਰਟੀ ਹੈ ਉਹਨੂੰ ਅਸੀਂ ਸਮਝਾ ਕੇ ਅਤੇ ਕਾਨੂੰਨ ਮੁਤਾਬਕ ਜਿਹੜੀ ਆ ਉਹ ਕਾਰਵਾਈ ਕਰਕੇ ਉਹਨਾਂ ਨੂੰ ਜਿਹੜੀ ਡੈੱਡ ਬੋਡੀ ਆ ਬੱਚੇ ਦੀ, ਉਹ ਕੱਲ੍ਹ ਨੂੰ ਉਹਦੇ ਵਾਰਸਾਂ ਦੇ ਹਵਾਲੇ ਕਰ ਦਾਂਗੇ।
ਅੱਜ ਜਿਹੜਾ ਦਿਨੇਸ਼ ਦੇ ਧਰਨਾ ਲੱਗਿਆ, ਉਹਦੇ ਬਾਰੇ ਜਾਣਕਾਰੀ ਦਿਓ।
ਕੁਝ ਲੋਕਾਂ ਨੇ ਅੱਜ ਦਿਨੇਸ਼ ਹਸਪੀਟਲ ਦੇ ਅਗੇਂਸਟ ਧਰਨਾ ਲਗਾਇਆ ਸੀ। ਉਹਨਾਂ ਦੀਆਂ ਕੁਝ ਸਪੈਸੀਫਿਕ ਐਲੀਗੇਸ਼ਨ ਸੀਗੀਆਂ, ਜਿਸ ਦੇ ਲਈ ਪੁਲਿਸ ਨੂੰ ਡਾਇਰੈਕਸ਼ਨ ਦੇ ਦਿੱਤੀ ਗਈ ਹੈ, ਜੇ ਉਹ ਰਿਟਨ 'ਚ ਕੰਪਲੇਂਟ ਫਾਈਲ ਕਰਦਾ ਤਾਂ ਉਹਦੇ ਤੇ ਨਿਯਮਾਂ ਅਧੀਨ ਕਾਰਵਾਈ ਕਰ ਲਈ ਜਾਵੇ। ਤੇ
ਸਰ, ਕਾਫੀ ਇਹਦੇ ਤੇ ਨਾ ਬੱਚੇ ਦੇ ਇਹੀ ਜਿਹੇ ਕਾਫੀ ਕੇਸ ਆਉਂਦੇ ਆ।
ਉਹਨਾਂ ਨੇ ਉੱਥੇ ਮੌਕੇ ਤੇ ਰੇਸ ਕੀਤਾ ਹੈ ਕਿ ਕੋਈ ਮੈਡੀਕਲ ਨੈਗਲੀਜੈਂਸੀ ਹੋਈ ਹੈ, ਤਾਂ ਉਸ ਬਾਬਤ ਮੈਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਜੋ ਵੀ ਕੋਈ ਪਰਿਵਾਰ ਪ੍ਰਭਾਵਿਤ ਹੈਗਾ, ਉਹ ਆਪਦੀ ਰਿਟਨ ਦੇ ਵਿੱਚ ਮੈਨੂੰ ਕੰਪਲੇਂਟ ਫਾਈਲ ਕਰ ਦੇਣ, ਤਾਂ ਜੋ ਮੈਂ ਉਹ ਸਿਵਲ ਸਰਜਨ ਆਫਿਸ ਭੇਜ ਕੇ ਇੱਕ ਬੋਰਡ ਦਾ ਗਠਨ ਕਰਾ ਦਾਂਗੇ, ਤਾਂ ਜੋ ਉਹਦੇ ਤੇ ਉਹ ਮੈਡੀਕਲ ਐਕਸਪਰਟਸ ਦੀ ਟੀਮ ਉਹਦੇ ਤੇ ਇਨਕੁਆਇਰੀ ਕਰ ਸਕੇ।
ਜਤਿੰਦਰ ਲੱਕੀ, aone Punjabi, rajpura.